ਧੰਨ ਗੁਰੂ ਤੇਗ ਬਹਾਦਰ ਮਹਾਰਾਜ ਫਰਮਾਉਣਾ ਕਰਦੇ ਨੇ, ਸੁਖ ਮੈਂ ਬਹੁ ਸੰਗੀ ਪਏ, ਦੁਖ ਮੈਂ ਸੰਗ ਨ ਕੋਏ। ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜਿਹੜੀ ਗੱਲ ਆਪਣੇ ਇਸ ਪਾਵਨ ਪਵਿੱਤਰ ਸ਼ਲੋਕ ਦੇ ਵਿੱਚ ਉਚਾਰਨ ਕੀਤੀ ਹੈ ਨਾ, ਗੁਰੂ ਪਿਆਰਿਓ, ਇਹ ਦੁਨੀਆ ਦੀ ਸੱਚਾਈ ਬਿਆਨ ਕਰ ਰਹੀ ਹੈ। ਸਤਿਗੁਰ ਕਹਿੰਦੇ, ਉਹ ਦੁਨੀਆ ਦੇ ਲੋਕੋ, ਸੰਸਾਰ ਦੇ ਲੋਕੋ, ਜਦੋਂ ਤੁਸੀਂ ਸੁਖੀ ਹੁੰਦੇ ਹੋ ਨਾ, ਉਦੋਂ ਤੁਹਾਡੇ ਆਲੇ ਦੁਆਲੇ ਬੜਾ ਲੋਕਾਂ ਦਾ ਇਕੱਠ ਹੋਏਗਾ, ਤੇ ਜਦੋਂ ਤੁਹਾਡੇ ਤੇ ਕੋਈ ਬਿਪਤਾ ਪੈ ਜਾਵੇ, ਕੋਈ ਸੰਕਟ ਆ ਜਾਵੇ, ਤਾਂ ਸੱਚ ਜਾਣਿਓ ਸਾਰੇ ਹੀ ਉਡਾਰੀ ਮਾਰ ਜਾਂਦੇ ਨੇ, ਪਰੇ ਹੋ ਜਾਂਦੇ ਨੇ। ਕੋਈ ਮੁਸ਼ਕਲ ਦੀ ਘੜੀ ਆ ਜਾਵੇ ਤਾਂ ਲੋਕ ਪਿੱਛੇ ਹਟ ਜਾਂਦੇ ਨੇ, ਪਰੇ ਹੋ ਜਾਂਦੇ ਨੇ ਕਿ ਸਾਡੀ ਇਹ ਮਦਦ ਮੰਗੇਗਾ ਭਾਈ, ਤੇ ਹੁਣ ਇਹਨੂੰ ਮਦਦ ਦੀ ਲੋੜ ਹੈ, ਇਹ ਸਾਡੇ ਕੋਲ ਆਏਗਾ, ਇਸ ਕਰਕੇ ਉਹ ਪਹਿਲਾਂ ਹੀ ਪਰੇ ਹੋ ਜਾਂਦੇ ਨੇ। ਮਹਾਰਾਜ ਨੇ ਬਾਣੀ 'ਚ ਬਿਆਨ ਕੀਤਾ, ਸੁੱਖ ਮੈਂ ਬਹੁ ਸੰਗੀ ਪਏ। ਤੁਸੀਂ ਘਰੇ ਕੋਈ ਖੁਸ਼ੀ ਦਾ ਪ੍ਰੋਗਰਾਮ ਕਰੋ ਤੇ ਗੁਰੂ ਪਿਆਰਿਓ, ਜਿੰਨਿਆਂ ਨੂੰ ਤੁਸੀਂ ਸੁਨੇਹਾ ਲਾਓਗੇ ਸਾਰੇ ਹੀ ਆ ਜਾਣਗੇ। ਖੁਦਾ ਨਾ ਖਾਸਤਾ ਸਮੇਂ ਦਾ ਕੋਈ ਪਤਾ ਨਹੀਂ ਕਦੋਂ ਮੋੜ ਖਾ ਜਾਵੇ, ਰੱਬ ਨਾ ਕਰੇ ਜੇ ਕੋਈ ਮਾੜਾ ਸਮਾਂ ਆ ਜਾਵੇ। ਗੁਰੂ ਪਿਆਰਿਓ, ਜੇ ਤੁਸੀਂ ਘਰੋਂ ਵੀ ਬੁਲਾਉਣ ਜਾਓਗੇ ਨਾ, ਫਿਰ ਵੀ ਜਵਾਬ ਦੇ ਦੇਣਗੇ ਵੀ ਭਾਈ ਇੰਨੇ ਜੋਗੇ ਅਸੀਂ ਕਿੱਥੇ ਆ। ਆਪਾਂ ਵੇਖਦੇ ਹੀ ਆ ਨਾ, ਜੇ ਕੋਈ ਬੰਦਾ ਬਿਮਾਰ ਪੈ ਜਾਵੇ, ਜੇ ਕੋਈ ਬੰਦੇ 'ਤੇ ਵੱਡਾ ਸੰਕਟ ਪੈ ਜਾਵੇ, ਤਾਂ ਸੱਚ ਜਾਣਿਓ ਸਾਰੇ ਰਿਸ਼ਤੇਦਾਰ ਕੰਨੀ ਕਤਰਾ ਜਾਂਦੇ ਨੇ, ਭੈਣ ਭਰਾ ਸਾਕ ਸੰਬੰਧੀ ਸਾਰੇ ਪਰੇ ਹੋ ਜਾਂਦੇ ਨੇ ਵੀ ਭਾਈ ਕਿੰਨਾ ਕੁ ਚਿਰ ਇਹਦੇ ਮਗਰ ਤੁਰੇ ਫਿਰਾਂਗੇ, ਕਿੰਨਾ ਕੁ ਚਿਰ ਇਹਦਾ ਸਾਥ ਦਿਆਂਗੇ, ਇਸ ਕਰਕੇ ਪਿੱਛੇ ਹਟ ਜਾਓ। ਇਹ ਤਾਂ ਹੁਣ ਕਰਜ਼ਾਈ ਹੋਇਆ ਹੀ ਹੋਇਆ, ਇਹ ਤਾਂ ਮਲੰਗ ਹੋਇਆ ਹੀ ਹੋਇਆ, ਇਹ ਸਾਨੂੰ ਵੀ ਨੰਗ ਕਰ ਦੇਗਾ। ਤਾਂਹੀਓ ਸਤਿਗੁਰਾਂ ਨੇ ਆਖਿਆ, ਸੁੱਖ ਮੈਂ ਬਹੁ ਸੰਗੀ ਪਏ, ਸੁੱਖਾਂ ਦੇ ਵਿੱਚ ਬੜੇ ਆਉਣਗੇ, ਪਰ ਗੁਰੂ ਪਾਤਸ਼ਾਹ ਕਹਿੰਦੇ ਦੁੱਖ ਮੈਂ ਸੰਗ ਨਾ ਕੋਈ, ਦੁੱਖਾਂ ਦੇ ਵਿੱਚ ਨਹੀਂ ਕੋਈ ਖੜਦਾ, ਦੁੱਖਾਂ ਦੇ ਵਿੱਚ ਸਾਰੇ ਪਿੱਛੇ ਹੋ ਜਾਂਦੇ ਨੇ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬਾਣੀ ਦੇ ਵਿੱਚ ਵੀ ਇਹ ਫਰਮਾਉਣਾ ਕੀਤਾ ਹੈ, ਪ੍ਰੀਤਮ ਜਾਨ ਲੇਹੋ ਮਨ ਮਾਹੀ। ਹੇ ਮੇਰੇ ਪ੍ਰੀਤਮ, ਹੇ ਮੇਰੇ ਮਿੱਤਰ, ਆਪਣੇ ਮਨ ਦੇ ਵਿੱਚ ਇਹ ਗੱਲ ਜਾਣ ਲੈ, ਸਮਝ ਲੈ, ਆਪਣੇ ਸੁੱਖ ਸਿਉ ਹੀ ਜਗ ਫਾਂਦਿਓ।
ਕੋ ਕਾਹੂ ਕੋ ਨਾਹੀ। ਜਿਹੜਾ ਜੱਗ ਜੁੜਿਆ ਹੋਇਆ ਨਾ, ਇਹ ਆਪਣੇ ਸੁੱਖਾਂ ਕਰਕੇ ਜੁੜਿਆ ਹੋਇਆ। ਵੇਖੋ, ਅਸੀਂ ਇੱਕ ਦੂਜੇ ਨਾਲ ਜੁੜੇ ਹੋਏ ਲੋਕ ਆ ਨਾ, ਅਸੀਂ ਇਸ ਕਰਕੇ ਜੁੜੇ ਹੋਏ ਆ ਕਿ ਸ਼ਾਇਦ ਆਉਣ ਵਾਲੇ ਸਮੇਂ ਵਿੱਚ ਮੈਨੂੰ ਉਹਦੀ ਜ਼ਰੂਰਤ ਪੈ ਜਾਏਗੀ, ਲੋੜ ਪੈ ਜਾਏਗੀ, ਇਸ ਕਰਕੇ ਅਸੀਂ ਜੁੜੇ ਹੋਏ ਹਾਂ। ਕੋਈ ਵੀ ਹੈ, ਹਰ ਇੱਕ ਮਨੁੱਖ ਆਪਣੀ ਜ਼ਰੂਰਤ ਲਈ ਜੁੜਿਆ ਹੋਇਆ। ਸੱਚ ਜਾਣੋ, ਜੇ ਅਸੀਂ ਗੁਰੂ ਨਾਲ ਵੀ ਜੁੜੇ ਹਾਂ ਨਾ, ਇੱਕ ਅੱਧਾ ਹੋਏਗਾ ਹਜ਼ਾਰਾਂ ਦੇ ਵਿੱਚੋਂ, ਲੱਖਾਂ ਦੇ ਵਿੱਚੋਂ ਜਾਂ ਕਰੋੜਾਂ ਦੇ ਵਿੱਚੋਂ, ਨਾਰਾਇਣ ਜਿਹੇ ਚੀਤ ਜਿਹਦਾ ਰੱਬ ਦੇ ਨਾਲ ਮਨ ਜੁੜਿਆ ਹੋਏਗਾ, ਚਿੱਤ ਜੁੜਿਆ ਹੋਏਗਾ। ਇੱਕ ਅੱਧਾ ਹੋਏਗਾ ਕਰੋੜਾਂ ਵਿੱਚੋਂ ਜਿਹੜਾ ਗੁਰੂ ਨਾਲ ਇਸ ਕਰਕੇ ਜੁੜਿਆ ਹੋਏਗਾ ਕਿ ਗੁਰੂ ਦੇ ਨਾਲ ਮੇਰਾ ਪ੍ਰੇਮ ਹੈ, ਪਿਆਰ ਹੈ। ਨਹੀਂ ਤਾਂ ਮੇਰੇ ਵਰਗੇ ਗੁਰੂ ਨਾਲ ਤਾਂ ਜੁੜੇ ਨੇ ਵੀ ਸਾਨੂੰ ਦਾਤਾਂ ਚਾਹੀਦੀਆਂ ਨੇ। ਆਖੋ ਸਤਨਾਮ। ਹੇ ਰੱਬਾ, ਤੇਰੀ ਜ਼ਰੂਰਤ ਨਹੀਂ, ਬਸ ਸਾਨੂੰ ਜੋ ਮੰਗਾਂ, ਜੋ ਮੁਰਾਦ ਹੈ ਉਹ ਪੂਰੀ ਕਰ ਦਿਓ। ਇਸ ਕਰਕੇ ਅਸੀਂ ਜੁੜੇ ਹੋਏ ਹਾਂ। ਬਿਰਲੇ ਹੀ ਨੇ ਜਿਹੜੇ ਦਿਲੋਂ ਜੁੜੇ ਹੋਏ ਨੇ, ਦਿਲੋਂ ਮੁਹੱਬਤ ਜਿਹਨੇ ਸਹੀ ਸੱਚਿਆ। ਸੋ ਕਹਿਣ ਦਾ ਮਤਲਬ ਇਹ ਹੈ ਕਿ ਮਨੁੱਖ ਉੱਥੇ ਤਾਂ ਜੁੜਦਾ ਜਦੋਂ ਕੋਈ ਜ਼ਰੂਰਤ ਹੁੰਦੀ ਹੈ। ਜਿਵੇਂ ਗੁਰੂ ਨਾਲ ਅਸੀਂ ਤਾਂ ਜੁੜਿਆ, ਸਾਡੇ ਮਨ ਦੇ ਵਿੱਚ ਕੋਈ ਲਿਸਟ ਬਣੀ ਹੋਏਗੀ, ਕੋਈ ਮਨ ਦੀ ਕੋਈ ਮੁਰਾਦ ਹੋਏਗੀ ਵੀ ਅਸੀਂ ਪੂਰੀ ਕਰਾ ਲਈਏ। ਤੇ ਕਈ ਐਸੇ ਵੀ ਹੁੰਦੇ ਨੇ ਜਦੋਂ ਪੂਰੀ ਹੋ ਜਾਂਦੀ ਉਹ ਪਿੱਛੇ ਹਟ ਜਾਂਦੇ ਨੇ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਗੱਲ ਆਖੀ ਹੈ, ਭਾਈ ਸੁੱਖਾਂ ਦੇ ਵਿੱਚ ਤੇਰੇ ਆਲੇ ਦੁਆਲੇ ਬੜੇ ਆ ਕੇ ਬੈਠਣਗੇ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁੰ ਦਿਸ ਘੇਰਾ, ਚਾਰੇ ਪਾਸੇ ਘੇਰਾ ਪਾ ਕੇ ਬਹਿ ਜਾਣਗੇ। ਬਿਪਤ ਪਰੀ ਸਭ ਹੀ ਸੰਗ ਛਾਡਤ, ਜਦੋਂ ਬਿਪਤਾ ਪਏਗੀ ਨਾ, ਸਤਿਗੁਰ ਕਹਿੰਦੇ ਸਾਰਿਆਂ ਨੇ ਸਾਥ ਛੱਡ ਦੇਣਾ। ਕਉ ਨਾ ਆਵਤ ਨੇਰੈ, ਕੋਈ ਵੀ ਫਿਰ ਨੇੜੇ ਨਹੀਂ ਆਉਂਦਾ। ਤੇ ਗੁਰੂ ਪਿਆਰਿਓ, ਫਿਰ ਤਾਂ ਹਨੇਰੇ ਦੇ ਵਿੱਚ ਪਈ ਹੋਈ ਰੱਸੀ ਵੀ ਸੱਪ ਲੱਗਦੀ ਹੈ, ਇਸ ਤਰ੍ਹਾਂ ਹੋ ਜਾਂਦਾ। ਇਸ ਕਰਕੇ ਗੁਰੂ ਪਾਤਸ਼ਾਹ ਕਹਿੰਦੇ ਭਾਈ ਸੁੱਖਾਂ ਦੇ ਵਿੱਚ ਸਾਰੇ ਆਉਣਗੇ, ਦੁੱਖਾਂ ਦੇ ਵਿੱਚ ਕੋਈ ਤੇਰਾ ਸਹਾਈ ਨਹੀਂ ਹੋਏਗਾ। ਪਰ ਗੁਰੂ ਪਾਤਸ਼ਾਹ ਨੇ ਸਾਡਾ ਦਿਲ ਵੀ ਨਹੀਂ ਤੋੜਿਆ, ਸਾਨੂੰ ਨਾਰਾਜ਼ ਵੀ ਨਹੀਂ ਕੀਤਾ। ਕਹਿੰਦੇ ਫਿਰ ਕੀ ਹੋ ਗਿਆ, ਦੁਨਿਆਵੀ ਹੈ, ਲੋਕ ਨੇ, ਸੰਸਾਰ ਨੇ, ਜੇ ਤੇਰੇ ਤੇ ਬਿਪਤਾ ਪੈ ਜਾਏਗੀ ਇਹ ਸਾਥ ਛੱਡ ਦੇਣਗੇ। ਤੂੰ ਸਾਥ ਹੀ ਐਸੇ ਰਹਿਬਰ ਦਾ, ਐਸੇ ਸਤਿਗੁਰ ਦਾ ਪੱਲਾ ਫੜ ਲਾ, ਐਸੇ ਅਕਾਲ ਪੁਰਖ ਨਾਲ ਜੁੜ ਜਾ, ਤੇਰੇ ਤੇ ਜਿੱਡਾ ਵੱਡਾ ਮਰਜ਼ੀ ਦੁੱਖ ਆ ਜਾਵੇ, ਦੁਨੀਆ ਸਾਥ ਛੱਡ ਜੇਗੀ ਪਰ ਰੱਬ ਨਹੀਂ ਤੇਰਾ ਸਾਥ ਛੱਡੇਗਾ। ਇਸ ਕਰਕੇ ਉਸ ਦੇ ਲੜ ਲੱਗ ਜਾ, ਉਹਦਾ ਨਾਮ ਧਿਆਇਆ ਕਰ। ਇਹ ਅਗਲੀ ਪੰਕਤੀ ਵਿੱਚ ਸਪਸ਼ਟ ਕਰ ਦਿੰਦੇ ਨੇ, ਸਾਨੂੰ ਮਾਯੂਸ ਵੀ ਨਹੀਂ ਕਰਦੇ ਨਾ। ਹੁਣ ਅਸੀਂ ਕਈ ਵਾਰੀ ਸੋਚਦੇ ਆ ਵੀ ਭਾਈ ਜੇ ਦੁੱਖ ਆ ਜੇ ਕਰਾਂਗੇ ਕੀ? ਮਹਾਰਾਜ ਕਹਿੰਦੇ ਘਬਰਾਉਣ ਦੀ ਜ਼ਰੂਰਤ ਨਹੀਂ। ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ। ਹੇ ਨਾਨਕ, ਦੱਸ ਦੇ ਇਸ ਦੁਨੀਆ ਦੇ ਲੋਕਾਂ ਨੂੰ, ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਸੁੱਖਾਂ ਦੇ ਵਿੱਚ ਭਾਵੇਂ ਤੇਰੇ ਕੋਲੇ ਸਾਰੇ ਆ ਜਾਣ, ਦੁੱਖਾਂ ਦੇ ਵਿੱਚ ਜੇ ਤੇਰਾ ਸਾਥ ਵੀ ਛੱਡ ਦਿੰਦੇ ਨੇ ਨਾ, ਤਾਂ ਘਬਰਾਵੀਂ ਨਾ, ਤੂੰ ਰੱਬ ਦਾ ਨਾਮ ਜਪਿਆ ਕਰ, ਰੱਬ ਦੇ ਨਾਲ ਜੁੜ। ਕਹੋ ਨਾਨਕ ਹਰ ਭਜ ਮਨਾ। ਭਜ ਦਾ ਇੱਥੇ ਅਰਥ ਹੈ ਜਪਣਾ। ਹੇ ਨਾਨਕ, ਰੱਬ ਨੂੰ ਜਪ, ਰੱਬ ਦਾ ਸਿਮਰਨ ਕਰ, ਭਜਨ ਕਰ। ਅੰਤ ਸਹਾਈ ਹੋਏ, ਤੇਰੇ ਅਖੀਰਲੇ ਸਮੇਂ ਤੱਕ ਸਹਾਈ ਹੋਏਗਾ। ਸੋ ਗੁਰੂ ਪਿਆਰਿਓ, ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਫਰਮਾਉਣਾ ਕਰਦੇ ਨੇ, ਜਾ ਕੋ ਮੁਸ਼ਕਲ ਅਤ ਬਣੇ ਢੋਈ ਨਾ ਕੋਏ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ। ਤੇ ਗੁਰੂ ਪਿਆਰਿਓ, ਸਭੋ ਭੱਜੈ ਆਸਰਾ, ਚੁੱਕੈ ਸਭ ਅਸਰਾਓ, ਚਿਤ ਆਵੈ ਉਸ ਪਾਰ ਬ੍ਰਹਮ, ਲੱਗੈ ਨਾ ਤੱਤੀ ਵਾਓ। ਜਿੰਨੀ ਮਰਜ਼ੀ ਮੁਸ਼ਕਲ ਪੈ ਜਾਵੇ, ਕੋਈ ਤੇਰਾ ਸੰਗੀ ਸਾਥੀ ਬੈਲੀ ਤੇਰੇ ਨਾਲ ਨਾ ਖੜੇ, ਇੱਥੋਂ ਤੱਕ ਕਿ ਘਰ ਦੇ ਪਰਿਵਾਰ ਦੇ ਮੈਂਬਰ ਵੀ ਤੈਨੂੰ ਇਕੱਲੇ ਨੂੰ ਛੱਡ ਦੇਣ, ਮਹਾਰਾਜ ਕਹਿੰਦੇ ਡਰੀ ਨਾ, ਤੂੰ ਘਬਰਾਵੀਂ ਨਾ, ਬਸ ਰੱਬ ਨੂੰ ਯਾਦ ਕਰੀ। ਚਿੱਤ ਆਵੈ ਉਸ ਪਾਰ ਬ੍ਰਹਮ, ਲੱਗੈ ਨਾ ਤੱਤੀ ਵਾਓ। ਜੇ ਰੱਬ ਨੂੰ ਯਾਦ ਕਰ ਲਿਆ ਨਾ, ਜਿੰਨੀਆਂ ਮਰਜ਼ੀ ਰੁਕਾਵਟਾਂ ਹੋਣ, ਮੁਸ਼ਕਲਾਂ ਹੋਣ, ਔਖੇ ਤੋਂ ਔਖਾ, ਮਾੜੇ ਤੋਂ ਮਾੜਾ ਸਮਾਂ ਕਿਉਂ ਨਾ ਹੋਵੇ, ਤੇ ਜੇ ਤੂੰ ਰੱਬ ਦੇ ਨਾਲ ਜੁੜ ਗਿਆ ਨਾ, ਰੱਬ ਫਿਰ ਤੱਤੀ ਹਵਾ ਵੀ ਨਹੀਂ ਲੱਗਣ ਦੇਗਾ। ਆਖੋ ਸਤਨਾਮ। ਇਸ ਕਰਕੇ ਸਤਿਗੁਰਾਂ ਨੇ ਆਖਿਆ, ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ। ਅਖੀਰ ਦੇ ਸਮੇਂ ਭਾਈ, ਔਖੇ ਸਮੇਂ ਫਿਰ ਰੱਬ ਦਾ ਨਾਮ ਤੇਰਾ ਸਹਾਈ ਬਣੇਗਾ। ਇਸ ਕਰਕੇ ਸਤਿਗੁਰਾਂ ਨੇ ਸ਼ਲੋਕ ਨੰਬਰ 32 ਦੇ ਵਿੱਚ ਬੜੇ ਖੂਬਸੂਰਤ, ਬੜੇ ਸੋਹਣੇ ਤਰੀਕੇ ਨਾਲ ਸਾਨੂੰ ਸਮਝਾਉਣਾ ਕੀਤਾ।